ਥਾਣਾ ਫਿਲੌਰ ਦੀ ਪੁਲਿਸ ਨੂੰ ਹਾਈਟੈਕ ਨਾਕਾ ਸਤਲੁਜ ਪੁਲ ਤੋਂ ਤਰੇਹਠ ਲੱਖ ਰੁਪਏ ਕੀਮਤ ਦੇ ਸੋਨੇ ਅਤੇ ਡਾਇਮੰਡ ਦੇ ਗਹਿਣੇ ਬਰਾਮਦ ਕੀਤੇ ਹਨ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਫਿਲੌਰ ਨੀਰਜ ਕੁਮਾਰ ਨੇ ਦੱਸਿਆ ਕਿ ਹਾਈਟੈਕ ਨਾਕੇ ਤੇ ਤੈਨਾਤ ਇੰਚਾਰਜ ਸਬ ਇੰਸਪੈਕਟਰ ਗੁਰਸ਼ਰਨ ਸਿੰਘ ਨੇ ਦੌਰਾਨੇ ਨਾਕਾਬੰਦੀ ਇੱਕ Alto car number D L zero ਛੇ C S ਛਿਹੱਤਰ ਪਚਵੰਜਾ ਨੂੰ ਰੋਕਿਆ ਤਾਂ ਦੌਰਾਨੇ ਚੈਕਿੰਗ ਗੱਡੀ ਦੀ ਤਲਾਸ਼ੀ ਲਈ ਤਾਂ ਉਸ ਦੇ ਵਿੱਚੋਂ ਅੱਠ ਸੌ ਇਕਾਨਵੇਂ ਪੁਆਇੰਟ ਪਚੱਤਰ ਗ੍ਰਾਮ ਸੋਨੇ ਦੇ ਤੇ ਡਾਇਮੰਡ ਦੇ ਗਹਿਣੇ ਬਰਾਮਦ ਹੋਏ, ਜੋ ਮੌਕੇ ਤੇ ਕਾਰ ਸਵਾਰ ਦੋਨਾਂ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਤਾਂ ਉਨ੍ਹਾਂ ਪਾਸ ਗਹਿਣਿਆਂ ਦੀ ਮਲਕੀਅਤ ਸੰਬੰਧੀ ਕੋਈ ਵੀ ਪੁਖਤਾ ਦਸਤਾਵੇਜ਼ ਪੇਸ਼ ਨਹੀਂ ਹੋਏ। ਉਨ੍ਹਾਂ ਪਾਸੋਂ ਕੇਵਲ ਇੱਕ Travel Voucher ਹੀ ਮਿਲਿਆ, ਜਿਸ ਤੇ ਇਹਨਾਂ ਦੋਨੋਂ ਵਿਅਕਤੀਆਂ ਨੂੰ ਸਮੇਤ ਉਕਤ ਨੰਬਰੀ ਕਾਰ ਅਤੇ ਅੱਠ ਸੌ ਇਕਾਨਵੇਂ ਪੁਆਇੰਟ ਪਚੱਤਰ ਗ੍ਰਾਮ ਸੋਨੇ ਅਤੇ ਡਾਇਮੰਡ ਦੇ ਗਹਿਣਿਆਂ ਤੇ ਅਗਲੀ ਕਾਰਵਾਈ ਲਈ State Intelligence and Preventive Unit Jalandhar ਦੇ ਅਧਿਕਾਰੀਆਂ ਨਾਲ ਰਾਬਤਾ ਕਾਇਮ ਕੀਤਾ ਗਿਆ। ਮੌਕੇ ਤੇ D S P Cheema State Intelligence and Preventive Unit Jalandhar ਦੇ ਅਗਲੀ ਕਾਰਵਾਈ ਲਈ ਅਮਲ ਵਿੱਚ ਲਿਆਂਦਾ ਗਿਆ ਹੈ। ਫਿਲੌਰ ਤੋਂ Phillaur Tv ਲਈ ਸੰਦੀਪ ਪਟੇਰਾ ਦੀ ਖਾਸ ਰਿਪੋਰਟ।
ਇਹ ਜੀ ਸਾਡਾ ਹਾਈਟੈਕ ਨਾਕਾ ਵਾ ਸਤਲੁਜ ਰਿਵਰ ਦੇ ਉੱਤੇ ਔਰ ਇਹ ਚੌਵੀ ਆਰ ਨਾਕਾ ਚੱਲਦਾ ਵਾ। ਜਿਹੜੀਆਂ ਆ ਰਹੀਆਂ ਲੋਕ ਸਭਾ ਚੋਣਾਂ ਦੇ ਸੰਬੰਧ ਦੇ ਵਿੱਚ ਸਾਡੇ ਮਾਨਯੋਗ ਐਸਐਸਪੀ ਜਲੰਧਰ ਰੂਰਲ ਸ਼੍ਰੀ ਅੰਕੁਰ ਗੁਪਤਾ ਜੀ ਦੀਆਂ ਗਾਈਡਲਾਈਨਸ ਤੇ ਔਰ ਹੋਰ ਸੀਨੀਅਰ ਅਫਸਰਾਂ ਜੇ ਇਹ ਨਾਕੇ ਲਵਾਏ ਗਏ ਨੇ। ਔਰ ਇਸ ਨਾਕਾਬੰਦੀ ਦੌਰਾਨ ਅਸੀਂ ਸਾਡੇ ਐਸਆਈ ਗੁਰਸ਼ਰਨ ਸਿੰਘ, ਜਿਹੜੇ ਨਾਕਾ ਇੰਚਾਰਜ ਨੇ ਇੱਥੇ ਹਾਈਟੈਕ ਨਾਕੇ ਤੇ, ਇਹਨਾਂ ਵੱਲੋਂ ਇੱਕ ਆਲਟੋ ਕਾਰ ਰੋਕੀ ਗਈ ਚਿੱਟੇ ਰੰਗ ਦੀ, ਦਿੱਲੀ ਨੰਬਰ ਸੀਗੀ ਔਰ ਉਸ ਦੇ ਵਿੱਚ ਦੋ ਕਾਰ ਸਵਾਰ ਸੀਗੇ। ਉਹਨਾਂ ਕੋਲ ਇੱਕ ਬੈਗ ਬੈਗ ਦੇ ਵਿੱਚ ਗੋਲਡ ਅਤੇ ਡਾਇਮੰਡ ਜੁਐਲਰੀ ਸੀਗੀ ਔਰ ਜੋ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਅਸੀਂ ਉਸ ਤੇ ਸੰਬੰਧਿਤ ਜਿਹੜੇ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਿੱਥੇ State Intelligence and Preventive Unit ਤੋਂ ਜਲੰਧਰ ਤੋਂ ਸ਼੍ਰੀ ਡੀ ਐਸ ਚੀਮਾ ਜੀ ਐਸਟੀਓ ਉਹ ਹਾਜ਼ਰ ਆਏ। ਉਹਨਾਂ ਨੇ ਜੋ ਅਗਲੇਰੀ ਕਾਰਵਾਈ ਕੀਤੀ ਔਰ ਉਸ ਸੰਬੰਧ ਉਸੇ ਸੰਬੰਧ ਦੇ ਵਿੱਚ ਜਿਹੜੀ ਰਿਕਵਰੀ ਕੀਤੀ ਹੋਈ ਜੁਐਲਰੀ ਔਰ ਜਿਹੜੇ ਦੋ ਅ, ਕਾਰ ਸਵਾਰ ਔਰ ਕਾਰ ਆਲਟੋ, ਉਹਨਾਂ ਦੇ ਹਵਾਲੇ ਕਰਕੇ ਡੀਡੀਆਰ ਦੀ ਐਂਟਰੀ ਕੀਤੀ ਗਈ ਔਰ ਜਿਹੜੀ ਇਹ ਰਿਕਵਰੀ ਸੀ, ਅਪਰੋਕਸੀਮੇਟਲੀ ਤਰੇਹਠ ਲੱਖ ਤੋਂ ਉੱਪਰ ਇਹਦੀ ਕਾਸਟ ਬਣਦੀ ਹੈ। ਇਹ ਗੋਲਡ ਸੀਗਾ ਜੀ ਕੋਈ ਅੱਠ ਸੌ ਇਕਾਨਵੇਂ ਗ੍ਰਾਮ, ਜਿਹੜਾ ਉਹਨਾਂ ਦਾ ਇੱਕ ਟਰੈਵਲ ਵਾਊਚਰ ਸੀਗਾ ਉਹਨਾਂ ਕੋਲ। ਉਸ ਤੋਂ ਇਲਾਵਾ ਉਹਨਾਂ ਕੋਲ ਬਿੱਲ ਕੋਈ ਨਹੀਂ ਸੀਗਾ। ਉਹਦੇ ਉੱਤੇ ਮੈਂਸ਼ਨ ਸੀਗਾ ਅੱਠ ਸੌ ਇਕਾਨਵੇਂ ਗ੍ਰਾਮ ਸਮਥਿੰਗ।